ਮਹਾਰਾਜ ਕਹਿੰਦੇ ਜਿਵੇਂ ਕੋਈ 68 ਤੀਰਥਾਂ ਦੀ ਯਾਤਰਾ ਕਰ ਲਵੇ, ਯਾਤਰਾ ਕਰਕੇ ਉਹਨੂੰ ਉਹਦਾ ਫਲ ਪ੍ਰਾਪਤ ਹੋ ਜਾਵੇ। ਉਹ ਹੁੰਦੀ ਨਹੀਂ 68 ਤੀਰਥਾਂ ਦੀ ਯਾਤਰਾ। ਸਮਾਂ ਵੀ ਲੱਗਦਾ, ਧਨ ਦੌਲਤ ਵੀ ਲੱਗਦੀ, ਨਾ ਕਿਸੇ ਕੋਲ ਸਮਾਂ ਅਤੇ ਨਾ ਕਿਸੇ ਕੋਲ ਧਨ ਦੌਲਤ। ਜਿਨ੍ਹਾਂ ਦੇ ਕੋਲ ਧਨ ਦੌਲਤ ਹੈ ਉਹਨਾਂ ਕੋਲ ਸਮਾਂ ਹੈ ਨਹੀਂ ਗਾ, ਜਿਨ੍ਹਾਂ ਕੋਲ ਸਮਾਂ ਹੈ ਉਹਨਾਂ ਕੋਲ ਦੌਲਤ ਹੈ ਨਹੀਂ ਗੀ। ਜੇ ਕੋਈ ਕਰ ਵੀ ਲੈਂਦਾ ਆ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ 68 ਤੀਰਥਾਂ ਦਾ ਫਲ, ਯਾਤਰਾ ਕਰਕੇ ਜਿਹੜਾ ਫਲ ਮਿਲਣਾ, ਜਾਂ ਇਤਨੀ ਕੁ ਆਰਜਾ ਹੋਵੇ ਚੌਂ ਯੁੱਗਾਂ ਜਿੰਨੀ, ਉਹ ਕੈਲਾਸ਼ ਪਰਬਤ ਦੇ ਉੱਪਰ ਬੈਠ ਕੇ 4 ਯੁੱਗ ਤਪ ਕਰ ਲਵੇ, ਭਗਤੀ ਕਰ ਲਵੇ, ਜਾਂ ਕੋਈ ਪੁੱਠੇ ਲਟਕ ਕੇ ਥੱਲੇ ਅੱਗ ਬਾਲ ਕੇ ਤਪ ਕਰ ਲਵੇ, ਆਖਰੀ ਸਵਾਸਾਂ ਦੇ ਸਮੇਂ ਅੱਗ ਵਿੱਚ ਹੀ ਸੜ ਜਾਵੇ, ਜਾਂ ਹੋਰ ਵੀ ਕਠਿਨ ਘਾਲਣਾ ਕਰਕੇ ਜਿਹੜਾ ਉਹਨਾਂ ਨੂੰ ਫਲ ਪ੍ਰਾਪਤ ਹੋਣਾ ਹੈ, ਮਹਾਰਾਜ ਕਹਿੰਦੇ ਉਤਨਾ ਫਲ ਜਿਹੜਾ ਹੈ ਉਹ ਜੇ ਤੁਸੀਂ ਅਸੀਂ ਸਾਰੇ ਹੀ ਸ਼ਰਧਾ ਭਾਵਨਾ ਦੇ ਨਾਲ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਾਂਗੇ ਤਾਂ ਉਹਦੇ ਬਰਾਬਰ ਫਲ ਮਿਲਦਾ। ਇਹ ਬੜਾ ਸੌਖਾ ਸਾਧਨ ਸਾਨੂੰ ਦੱਸਿਆ ਹੈ। ਦਾਸ ਕਈ ਦਫਾ ਦੇਖਦਾ ਹੁੰਦਾ, ਨਗਰਾਂ ਵਿੱਚ ਬੜਿਆਂ ਵਿੱਚ ਜਾਣਾ, ਜਦੋਂ ਅਰਦਾਸ ਵੀ ਹੁੰਦੀ ਹੈ ਉਸ ਵੇਲੇ ਵੀ ਜਦੋਂ ਗੁਰੂ ਕੇ ਵਜ਼ੀਰ ਬੋਲਦੇ ਨੇ ਵੀ ਭਾਈ ਬੋਲੋ ਵਾਹਿਗੁਰੂ, ਉਹ 2-4 ਬੰਦਿਆਂ ਦੀ ਆਵਾਜ਼ ਆਉਂਦੀ, ਬਾਕੀ ਤਾਂ ਊਂ ਹੀ ਖੜ੍ਹੇ ਰਹਿੰਦੇ ਨੇ। ਉਹ ਵਾਹਿਗੁਰੂ ਕਹਿਣਾ ਵੀ ਉਹਨਾਂ ਨੂੰ ਔਖਾ ਲੱਗਦਾ। ਕਿਉਂ? ਕਿਉਂਕਿ ਉਹਨਾਂ ਨੂੰ ਇਹਦੇ ਫਲ ਦਾ ਨਹੀਂ ਪਤਾ। ਮਹਾਰਾਜ ਕਹਿੰਦੇ ਇਹਦਾ ਬਹੁਤ ਫਲ ਹੈ, ਰਾਮ ਕਹਿਣ ਦਾ ਬੜਾ ਫਲ ਹੈ, ਅੱਲਾ ਗੋਬਿੰਦ ਇਹ ਪਰਮੇਸ਼ਰ ਦੇ ਨਾਮ ਨੇ। ਵਾਹਿਗੁਰੂ ਸ਼ਬਦ ਤਾਂ ਵਿਸ਼ੇਸ਼ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ। ਸੋ ਇਹ ਜਦੋਂ ਕੋਈ ਫਤਿਹ ਬੁਲਾਉਂਦਾ ਹੈ ਜਾਂ ਅਰਦਾਸ ਵਿੱਚ ਵੀ ਹੁੰਦਾ ਹੈ, ਉਦੋਂ ਚਿੱਤ ਬਿਰਤੀ ਨੂੰ ਇਕਾਗਰ ਕਰਕੇ ਜੇ ਕੋਈ ਇੱਕ ਦਫਾ ਵੀ ਪ੍ਰੇਮ ਸ਼ਰਧਾ ਦੇ ਨਾਲ ਵਾਹਿਗੁਰੂ ਨਿਕਲ ਗਿਆ ਤਾਂ ਉਹਦਾ ਪਾਰ ਉਤਾਰਾ ਹੋ ਜਾਣਾ। ਦਸ਼ਮੇਸ਼ ਪਿਤਾ ਦਾ ਬਚਨ ਆ, ਏਕ ਚਿੱਤ ਜਿਹ ਏਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਆਪਾਂ ਸੰਗਰਾਂਦ ਦੇ ਦਿਹਾੜਿਆਂ ਨੂੰ ਮੁੱਖ ਰੱਖ ਕੇ ਆਏ ਆਉਂਦੇ ਹਾਂ, ਨਿਰੰਤਰ ਕਥਾਵਾਂ ਵੀ ਸੁਣਦੇ ਹਾਂ, ਪਰ ਜੇ ਉਹਦਾ ਸਾਡੇ ਜੀਵਨ 'ਤੇ ਕੋਈ ਅਸਰ ਨਾ ਹੋਇਆ, ਪ੍ਰਭਾਵ ਨਾ ਪਿਆ, ਫਿਰ ਸਾਡਾ ਆਇਆ ਕਿਤਨਾ ਕੁ ਲਾਭਦਾਇਕ ਹੈ, ਇਹਦਾ ਅੰਦਾਜ਼ਾ ਅਸੀਂ ਆਪ ਹੀ ਲਾ ਲਈਏ। ਸੋ ਭਾਈ ਇਤਨਾ ਸੁਖੈਨ ਸਾਧਨ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ ਕਿ ਇੱਕੋ ਹੀ ਵਾਰ ਵਾਹਿਗੁਰੂ ਕਹਿਣ ਦੇ ਨਾਲ ਇਤਨਾ ਫਲ ਮਿਲਦਾ। ਕਿਤਨਾ? ਚੌਹਾਂ ਯੁੱਗਾਂ ਦਾ ਭਜਨ ਹੋ ਜਾਵੇ ਜੇ ਇੱਕ ਵਾਰੀ ਬੋਲੇ ਵਾਹਿਗੁਰੂ। ਯੁੱਗਾਂ ਦਾ ਭਜਨ ਹੋ ਜਾਵੇ ਇੱਕ ਵਾਰੀ ਬੋਲੇ ਵਾਹਿਗੁਰੂ।
ਚੌਹਾਂ ਜੁਗਾਂ ਦਾ ਭਜਨ ਹੋ ਜਾਵੇ, ਇੱਕ ਵਾਰੀ ਕਹਿ ਦੇ ਵਾਹਿਗੁਰੂ। ਚੌਹਾਂ ਜੁਗਾਂ ਦਾ ਭਜਨ ਹੋ ਜਾਵੇ, ਇੱਕ ਵਾਰੀ ਬੋਲੇ ਵਾਹਿਗੁਰੂ। ਹਾਂ ਬਈ। ਪਿਆਰਿਆ, ਇੱਕ ਵਾਰੀ ਕਹਿ ਦੇ ਵਾਹਿਗੁਰੂ। ਪਿਆਰਿਆ, ਇੱਕ ਵਾਰੀ ਕਹਿ ਦੇ ਵਾਹਿਗੁਰੂ। ਪਿਆਰਿਆ, ਇੱਕ ਵਾਰੀ ਕਹਿ ਦੇ ਵਾਹਿਗੁਰੂ। ਪਿਆਰੇ ਜੀ, ਇੱਕ ਵਾਰੀ ਬੋਲੇ ਵਾਹਿਗੁਰੂ। ਉਹ ਚੌਹਾਂ ਜੁਗਾਂ ਦਾ ਭਜਨ ਹੋ ਜਾਵੇ, ਭਜਨ ਹੋ ਜਾਵੇ, ਜੇ ਇੱਕ ਵਾਰੀ ਕਹਿ ਦੇ ਵਾਹਿਗੁਰੂ। ਚੌਹਾਂ ਜੁਗਾਂ ਦਾ ਭਜਨ ਹੋ ਜਾਵੇ, ਇੱਕ ਵਾਰੀ ਬੋਲੇ ਵਾਹਿਗੁਰੂ।
ਮਹਾਰਾਜ ਕਹਿੰਦੇ ਤੈਨੂੰ ਚੌਂ ਯੁੱਗਾਂ ਦਾ ਫਲ ਵੀ ਮਿਲ ਜਾਊ। ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਉਹ ਅਕਸਰ ਆਪਣੇ ਕੀਰਤਨਾਂ ਦੇ ਵਿੱਚ ਜਦੋਂ ਪ੍ਰਚਾਰ ਕਰਦੇ ਤਾਂ ਸੰਗਤ ਕੋਲੋਂ ਕਹੋ ਵਾਹਿਗੁਰੂ ਕਹਾਇਆ ਕਰਦੇ ਸੀ। ਕਿਉਂ? ਉਹਨਾਂ ਨੂੰ ਪਤਾ ਹੈ ਵੀ ਸੰਗਤ ਵਿੱਚ ਇੱਕ ਵਾਰ ਵਾਹਿਗੁਰੂ ਦਾ ਕਿਤਨਾ ਮਹਾਤਮ ਹੈ। ਕੱਲਾ ਜਪਣ ਦਾ ਮਹਾਤਮ, ਫਿਰ ਸੰਗਤ ਵਿੱਚ ਨਾਲ ਸੰਗਤ ਦੇ ਬੋਲ ਕੇ ਵਾਹਿਗੁਰੂ ਕਿਹਾ, ਉਹਦਾ ਉਦੋਂ ਵੀ ਜ਼ਿਆਦਾ ਮਹਾਤਮ ਹੈ। ਸੋ ਮਹਾਤਮਾ ਤਾਂ ਇਉਂ ਚਾਹੁੰਦੇ ਹੁੰਦੇ ਵੀ ਹਰ ਕਿਸੇ ਦਾ ਭਲਾ ਹੋ ਜਾਵੇ, ਕੋਈ ਇਸ ਸ਼ਬਦ ਤੋਂ, ਇਸ ਮੰਤਰ ਤੋਂ ਵਾਂਝਾ ਨਾ ਰਹਿ ਜਾਵੇ। ਬਾਕੀ ਆਪਣੇ 'ਤੇ ਡਿਪੈਂਡ ਕਰਦਾ ਅਸੀਂ ਭਲਾ ਕਰਾਉਣਾ ਕਿ ਨਹੀਂ ਕਰਾਉਣਾ। ਖੈਰ, ਚੌਹਾਂ ਯੁੱਗਾਂ ਦਾ ਇੱਕ ਵਾਰੀ ਵਾਹਿ।